ਆ ਕੇ ਉਹਨੇ ਸਿੱਧੀ ਪਿਸਟਲ ਕੋਕ ਕੀਤੀ ਹੈ ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚ ਜਿੰਨੇ ਹੈਗੇ ਤੇ ਮੈਂ ਪਹਿਲੇ ਤਾਂ ਇਹ ਸੋਚਿਆ ਮੈਂ ਕਿ ਕੋਈ ਮੁੰਡਾ ਯਾਰ ਦੋਸਤ ਹੈਗਾ ਮਜ਼ਾਕ ਕਰਦਾ ਪਿਆ ਤੇ ਮੈਂ ਕਿ ਯਾਰ ਤੂੰ ਕੀ ਕਰਦਾ ਪਿਆ ਤੇ ਉਹ ਫਿਰ ਉਹਨੇ ਕਹਿ ਆਪ ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ ਤੇ ਫਿਰ ਇਹ ਗੱਲਾ ਖੋਲਿਆ ਪੈਸੇ ਕੱਢ ਲੇ ਵਿੱਚੋਂ ਤੇ ਨਿਕਲ ਗਏ ਜਾਂਦੇ ਜਾਂਦੇ ਇਹ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰਕੇ ਤੇ ਮੈਂ ਅੰਦਰ ਬੰਦ ਹੋ ਗਿਆ ਤੇ ਮੈਂ ਫੋਨ ਆਪਣੇ ਗਵੰਡੀ ਨੂੰ ਕੀਤਾ ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ ਬਾਹਰ ਦੇ ਦੀ ਬਾਹਰ ਜਿਹੜਾ ਖੜਾ ਸੀ ਉਹਦਾ ਹੋਲੀਆ ਨਹੀਂ ਉਹਨੂੰ ਮੈਂ ਦੇ ਬਿਲਕੁਲ ਨਹੀਂ ਦੇਖਿਆ ਬਾਹਰ ਵਾਲੇ ਨੇ ਅੰਦਰ ਵਾਲੇ ਦਾ ਹੋਲੀਆ ਕੱਦ ਕਿੰਦਾ ਦਾ ਸੀ ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕੱਦ ਉਹਦਾ ਕਿੰਨੀ ਕੁ ਉਮਰ ਦੇ ਲੱਗਦੇ ਸੀ 22 23 ਸਾਲ ਦਾ ਹੋਣਾ 22 23 ਸਾਲ ਦਾ ਫਿਰ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਹਾਂਜੀ ਪੁਲਿਸ ਨੂੰ ਇਨਫੋਰਮ ਕੀਤਾ ਸਬਾਰਤ ਰਿਪੋਰਟ ਕੀਤੀ ਹੈ ਜਾਂ ਥਾਣੇ ਨਹੀਂ ਕੰਟਰੋਲ ਰੂਮ ਚ ਕੀਤਾ ਸੀ ਆਇਆ ਭਾਈ ਹਾਂ ਹਾਂ ਪੁਲਿਸ ਚ ਲੈ ਆ ਗਏ ਸੀ ਸਰ ਦੇਖੀਏ ਹਾਂਜੀ ਇਹ ਜੀ ਤਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਿਹਾ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਡਾਕ ਪੈਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ ਜਿਆਦਾ ਟਾਈਮ ਹੀ ਨਹੀਂ ਹੋਇਆ 8:30 9:00 ਵਜੇ ਦਾ ਟਾਈਮ ਹੋਣਾ ਹੈ 7:30 ਵਜੇ 7:30 ਵਜੇ ਕੀ ਕਹਿਣਾ ਚਾਹੋਗੇ ਹਾਲਾਤ ਬਹੁਤ ਖਰਾਬ ਨੇ ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਏ ਆ ਇਹਨਾਂ ਵਾਸਤੇ ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ ਇੱਥੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਆਪਣਾ ਧਿਆਨ ਆਪਣਾ ਧਿਆਨ ਰੱਖੋ ਔਰ ਪੁਰਕੀਓ ਸਦਾ ਨੂ